ਕਿਉਂਕਿ ਅੱਜ ਦੀ ਰਾਤ ਉਹਨਾਂ ਨੇ ਚਾਹੇ ਸੈਂਟਰ ਦੀਆਂ ਏਜੰਸੀਆਂ ਆਉਣ, ਚਾਹੇ ਪੰਜਾਬ ਦੀ ਗੌਰਮੈਂਟ ਦੀਆਂ ਏਜੰਸੀਆਂ ਆਉਣ, ਤੇ ਅੱਜ ਜਿਹੜਾ ਬਹੁਤ ਤਕੜਾ ਉੱਥੇ ਅਲਰਟ ਚੱਲਣਾ ਰਾਤ ਨੂੰ। ਤੇ ਇਸ ਕਰਕੇ ਮੈਂ ਬੇਨਤੀ ਕਰੂੰਗਾ ਸਾਰਿਆਂ ਨੂੰ ਕਿ ਜ਼ਰੂਰ ਉੱਥੇ ਜਾ ਕੇ ਆਪਣੀਆਂ ਹਾਜ਼ਰੀਆਂ ਜਿਹੜੀਆਂ ਉੱਥੇ ਲਵਾਓ। ਕਿਸਾਨ ਭਰਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਤੇਰਾਂ ਫਰਵਰੀ ਤੋਂ ਇਹ ਸੰਘਰਸ਼ ਚੱਲ ਰਿਹਾ ਤੇ ਗੌਰਮੈਂਟਾਂ ਜਿਹੜੀਆਂ ਆਪਣੀਆਂ ਕੁੰਭਕਰਨ ਦੇ ਨੀਂਦ ਨੀਂਦ ਤੇ ਸੁੱਤੀਆਂ ਹੋਈਆਂ ਵਾ, ਪਰ ਉਸ ਤੋਂ ਜ਼ਿਆਦਾ ਜਿਹੜਾ ਆਪਣਾ ਦੁਆਬਾ ਇਲਾਕਾ ਸੁੱਤਾ ਪਿਆ ਵਾ। ਮਾਝੇ ਨੇ ਔਰ ਮਾਲਵੇ ਨੇ ਧੱਕ ਪਾ ਦਿੱਤੀ ਆ। ਪਰ ਮੈਂ ਇਹ ਵੀ ਕਹੂੰਗਾ ਕਿ ਜਦੋਂ ਦੋ ਹਜ਼ਾਰ ਵੀਹ ਇੱਕੀ ਵਾਲਾ ਧਰਨਾ ਚੱਲਿਆ, ਉਦੋਂ ਦੁਆਬੇ ਨੇ ਧੱਕ ਪਾਈ ਸੀ। ਤੇ ਇਸ ਕਰਕੇ ਅੱਜ ਦੀ ਡੇਟ ਦੇ ਵਿੱਚ ਮੈਂ ਦੁਆਬੇ ਨੂੰ ਇਹ ਫਟਕਾਰ ਜ਼ਰੂਰ ਪਾਊਂਗਾ ਕਿ ਆਰ ਆਰ ਤੇ ਔਰ ਪਾਰ ਦੀ ਲੜਾਈ ਹੋਈ ਹੋਈ ਆ। ਆਹ ਜਿਹੜੇ ਸਾਡੇ ਦੋ ਤਿੰਨ ਦਿਨ ਲੰਘੇ ਆ, ਕਿਉਂਕਿ ਕਦੀ ਇਧਰੋਂ ਹਿੱਲ ਹੋ ਗਈ, ਕਦੀ ਇਧਰੋਂ ਹਿੱਲ ਹੋ ਗਈ, ਪਰ ਕਿਸਾਨਾਂ ਨੇ ਕਿਸੇ ਦੇ ਪੈਰ ਨਹੀਂ ਲੱਗਣ ਦਿੱਤੇ। ਤੇ ਅੱਜ ਦੀ ਰਾਤ ਜਿਹੜੀ ਆ ਉਹ ਬਹੁਤ ਤਕੜੀ ਆ, ਕਿਉਂਕਿ ਗੌਰਮੈਂਟ ਨੇ ਅੱਜ ਰਾਤ ਨੂੰ ਹਮਲਾ ਕਰਦਾ ਕਿਹਾ ਵੀ ਇਹ ਡੱਲੇਵਾਲ ਸਾਹਿਬ ਨੂੰ ਚੱਕਣਾ ਵਾ, ਪਰ ਉੱਥੇ ਸਿਰ ਧੜ ਦੀ ਬਾਜੀ ਲੱਗੀ ਆ। ਨੰਗੀਆਂ ਕਿਰਪਾਨਾਂ ਲੈ ਕੇ ਕਿਸਾਨ ਉੱਥੇ ਬੈਠੇ ਆ ਵੀ ਡੱਲੇਵਾਲ ਸਾਹਿਬ ਨੂੰ ਨਹੀਂ ਅਸੀਂ ਜਾਣ ਦਿਆਂਗੇ, ਸਾਡੀਆਂ ਲਾਸ਼ਾਂ ਦੇ ਉੱਪਰ ਦੀ ਭਾਵੇਂ ਤੁਸੀਂ ਲੰਘ ਜਿਓ। ਪਰ ਮੈਂ ਬੇਨਤੀ ਕਰੂੰਗਾ ਦੁਆਬੇ ਵਾਲਿਆਂ ਨੂੰ ਵੀ ਭਾਈ ਇਸ ਟਾਈਮ ਜ਼ਮੀਰਾਂ ਜੇ ਜਾਗਦੀਆਂ ਜ਼ਮੀਰਾਂ ਵਾਲੇ ਹੋ ਤੇ ਵੱਧ ਤੋਂ ਵੱਧ ਅੱਜ ਉੱਥੇ ਖਨੌਰੀ ਬਾਰਡਰ ਤੇ ਪਹੁੰਚੋ, ਰਤਨਗੜ੍ਹ ਬਾਰਡਰ ਤੇ ਪਹੁੰਚੋ, ਸ਼ੰਭੂ ਬਾਰਡਰ ਤੇ ਪਹੁੰਚੋ। ਤੇ ਅੱਜ ਮਾਝੇ ਦੇ ਵਿੱਚੋਂ ਅੰਮ੍ਰਿਤਸਰ ਤੋਂ ਬਹੁਤ ਵੱਡਾ ਕਾਫਲਾ ਜਾ ਰਿਹਾ, ਭਾਨਾ ਸਿੱਧੂ ਆਪਣਾ ਕਾਫਲਾ ਲੈ ਕੇ ਜਾ ਰਿਹਾ, ਇਸ ਕਰਕੇ ਲੱਖਾ ਸਿਧਾਣਾ ਆਪਣਾ ਕਾਫਲਾ ਲੈ ਕੇ ਜਾ ਰਿਹਾ, ਦੂਸਰੀਆਂ ਖੱਬੇ ਪੱਖੀ ਜਥੇਬੰਦੀਆਂ ਜਿਹੜੀਆਂ ਉਹ ਵੀ ਉੱਥੇ ਪਹੁੰਚ ਰਹੀਆਂ। ਮੈਂ ਦੁਆਬੇ ਵਾਲਿਆਂ ਨੂੰ ਇਹ ਜ਼ਰੂਰ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਉੱਥੇ ਆਪਾਂ ਸ਼ਮੂਲੀਅਤ ਕਰੀਏ, ਜਿਹੜੀ ਚੀਜ਼ ਦੀ ਕੋਈ ਲੋੜ ਆ ਉਹ ਵੀ ਕਿਸਾਨਾਂ ਨੂੰ ਔਰ ਲੰਗਰਾਂ ਦੇ ਵਿੱਚ ਜਿਹੜੀ ਚੀਜ਼ ਦੀ ਥੋੜ ਆ ਉਹ ਵੀ ਜ਼ਰੂਰ ਪਹੁੰਚਾਈਏ। ਹੁਣ ਮੈਂ ਬੇਨਤੀ ਕਰੂੰਗਾ ਮਾਸਟਰ ਨਿਰਮਲ ਸਿੰਘ ਜੀ ਲੋਹੀਆਂ, ਜੋ ਆਪਣੇ ਪ੍ਰੈਸ ਸਕੱਤਰ ਆ ਜਲੰਧਰ ਜ਼ਿਲ੍ਹੇ ਦੇ, ਉਹ ਆਣ ਕੇ ਆਪਣੇ ਵਿਚਾਰ ਸਾਂਝੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਵੀਰੋ, ਅੱਜ ਦਾ ਜਿਹੜਾ ਪ੍ਰੋਗਰਾਮ ਆ ਪੁਤਲੇ ਫੂਕਣ ਦਾ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਸਾਡੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਫੈਸਲਾ ਉੱਪਰੋਂ ਫੋਰਮਾਂ ਵੱਲੋਂ ਲਿਆ ਗਿਆ ਤੇ ਸਾਰੇ ਭਾਰਤ ਦੇ ਵਿੱਚ ਕਿਸਾਨਾਂ ਵੱਲੋਂ ਇਹ ਪੁਤਲੇ ਫੂਕੇ ਜਾਣੇ ਆ। ਕਿਉਂ ਫੂਕੇ ਜਾਣੇ ਆ? ਪ੍ਰਧਾਨ ਸਾਹਿਬ ਉਹਨਾਂ ਨੇ ਨਾਲ ਸੈਣੀ ਅੱਛਾ।
ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੇ ਪੁਤਲੇ ਫੂਕੇ ਜਾਣੇ ਆ, ਕਿਉਂਕਿ ਸ਼ੰਭੂ ਬਾਰਡਰਾਂ ਦੇ ਉੱਪਰ ਜਿਹੜਾ ਹਰਿਆਣਾ ਸਰਕਾਰ ਨੇ ਪਾਬੰਦੀ ਲਾਈ ਹੈ ਵੀ ਕਿਸਾਨ ਜਿਹੜੇ ਆ ਪੈਦਲ ਤੁਰ ਕੇ ਵੀ ਨਹੀਂ ਦਿੱਲੀ ਜਾ ਸਕਣਗੇ। ਆਪਣੇ ਦੇਸ਼ ਦੇ ਵਿੱਚ ਇਹ ਜਿਹੜਾ ਬੇਗਾਨਗੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਇਹਨਾਂ ਲੀਡਰਾਂ ਵੱਲੋਂ, ਉਹਨਾਂ ਦੇ ਪੁਤਲੇ ਅੱਜ ਫੂਕੇ ਜਾ ਰਹੇ ਨੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਪਿਛਲੇ ਸਮੇਂ ਤੋਂ, ਲੰਬੇ ਸਮੇਂ ਤੋਂ ਖੇਤੀ ਦੇ ਤਿੰਨ ਜਿਹੜੇ ਕਾਨੂੰਨ ਹੈ ਉਹਨਾਂ ਨੂੰ ਤੁਸੀਂ ਕਹਿੰਦੇ ਸੀ ਅਸੀਂ ਰੱਦ ਕਰਾ ਕੇ ਆ ਗਏ ਆ, ਪਰ ਦੁੱਖ ਦੀ ਗੱਲ ਆ ਜਿਹੜੀ ਨਵੀਂ ਹੁਣ ਬਾਰਡਰਾਂ ਤੇ ਭਾਵੇਂ ਬੈਠੇ ਤੁਸੀਂ ਦਿੱਲੀ ਜਾਣਾ ਚਾਹੁੰਦੇ ਆ, ਸੂਬੇ ਨੂੰ, ਪੰਜਾਬ ਨੂੰ ਨਹੀਂ ਸਾਰੇ ਸੂਬਿਆਂ ਨੂੰ ਸਰਕਾਰ ਨੇ, ਸੈਂਟਰ ਸਰਕਾਰ ਨੇ ਪੱਚੀ ਤਰੀਕ ਨੂੰ ਇੱਕ ਚਿੱਠੀ ਕੱਢੀ ਹੈ ਖੇਤੀਬਾੜੀ ਮਹਿਕਮੇ ਵੱਲੋਂ ਕਿ ਉਹ ਜਿਹੜੇ ਤਿੰਨ ਕਾਨੂੰਨ ਹੈ ਉਹਨਾਂ ਨੂੰ ਕਿੱਦਾਂ ਤਰੋੜ ਮਰੋੜ ਕੇ ਪੇਸ਼ ਕਰਨਾ। ਉਹ ਕਮੇਟੀ ਬਣਾ ਕੇ ਸਾਰੀਆਂ ਸਟੇਟਾਂ ਦੇ ਖੇਤੀਬਾੜੀ ਮੰਤਰੀ ਤੇ ਉਹਨਾਂ ਲਈ ਪਾਸ ਕਰਾਉਣਾ ਵਾ। ਪਾਰਲੀਮੈਂਟ ਵਿੱਚ ਜ਼ਿਆਦਾ ਰੌਲਾ ਪੈਂਦਾ, ਇੱਦਾਂ ਪਿਛਲੇ ਦਰਵਾਜ਼ੇ ਰਾਹੀਂ ਉਹਨਾਂ ਕਾਨੂੰਨਾਂ ਨੂੰ ਲਾਗੂ ਕੀਤਾ ਜਾ ਰਿਹਾ। ਉਹ ਜਿਹੜੀ ਡਰਾਫਟ ਪਾਲਿਸੀ ਨਵੀਂ ਆ, ਨੈਸ਼ਨਲ ਪਾਲਿਸੀ ਆ, ਉਹ ਹੈਗੀ ਆ ਮਾਰਕੀਟਿੰਗ, ਐਗਰੀਕਲਚਰ ਮਾਰਕੀਟਿੰਗ ਦੇ ਸੰਬੰਧ ਵਿੱਚ, ਜਿਹੜੀ ਮੰਡੀ ਦੇ ਵਿੱਚ ਫਸਲਾਂ ਜਿਹੜੀਆਂ ਆਪਾਂ ਵੇਚਦੇ ਆ ਉਹਨਾਂ ਦੇ ਸੰਬੰਧ ਵਿੱਚ ਆ ਵੀ ਇਹ ਮਾਰਕੀਟਿੰਗ ਜਿਹੜੀ ਆ ਇਹ ਸਰਕਾਰੀ ਖੇਤਰ ਚੋਂ ਕੱਢ ਕੇ ਇਹਨਾਂ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਦਿੱਤਾ ਜਾਵੇ। ਤੇ ਇਹ ਤਾਂ ਆਪਾਂ ਪਹਿਲਾਂ ਹੀ ਐਤਕੀ ਜਿਹੜਾ ਝੋਨੇ ਦੇ ਸੀਜ਼ਨ ਦੇ ਵਿੱਚ ਇਹਨੂੰ ਆਪਾਂ ਅਪਣਾ ਲਿਆ ਵਾ। ਸਰਕਾਰ ਨੇ ਖੁੱਲ੍ਹ ਦੇ ਦਿੱਤੀ ਆ ਸ਼ੈਲਰਾਂ ਵਾਲਿਆਂ ਨੂੰ ਵੀ ਉਹ ਜਿੰਨੇ ਨੂੰ ਮਰਜ਼ੀ ਝੋਨਾ ਖਰੀਦਣ, ਤੇ ਆੜ੍ਹਤੀਆਂ ਨੇ ਆਪਣੀ ਮਰਜ਼ੀ ਦੇ ਹਿਸਾਬ ਨਾਲ ਪੈਸੇ ਕੱਟੇ ਆ, ਜਿਨ੍ਹਾਂ ਦੀ ਆਪਾਂ ਮੰਗ ਵੀ ਕਰਦੇ ਆ, ਤੇ ਕਈਆਂ ਆੜ੍ਹਤੀਆਂ ਨੇ ਮੋੜਨੇ ਸ਼ੁਰੂ ਵੀ ਕਰ ਦਿੱਤੇ ਆ, ਤੇ ਜਿਨ੍ਹਾਂ ਨੇ ਨਹੀਂ ਸ਼ੁਰੂ ਕੀਤੇ ਉਹ ਕਿਸਾਨ ਵੀਰਾਂ ਨੂੰ ਬੇਨਤੀ ਹੈ ਉਹ ਆਪਣੇ ਵੱਲੋਂ ਲਿਖ ਕੇ ਜਿਹੜੀ ਉਹ ਜਥੇਬੰਦੀ ਨੂੰ ਆਪਣੇ ਸਬੂਤ ਜਿਹੜੇ ਉਹ ਪੇਸ਼ ਕਰਨ, ਉਹ ਤਾਂ ਕਿ ਉੱਚ ਅਧਿਕਾਰੀਆਂ ਦੇ ਨਾਲ ਉਹ ਸਾਂਝੇ ਕੀਤੇ ਜਾਣ। ਤੇ ਜਿਹੜੀ ਨੈਸ਼ਨਲ ਲੈਵਲ ਤੇ ਨਵੀਂ ਪਾਲਿਸੀ ਇਹ ਬਣਾ ਰਹੇ ਆ ਪ੍ਰਾਈਵੇਟ ਮੰਡੀਕਰਨ ਦੀ, ਉਹਦੀ ਆਪਾਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਤੇ ਉਹਨੂੰ ਰੱਦ ਕਰਨ ਦੀ ਮੰਗ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।